ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਮਾਜ ਦੇ ਵਿੱਚ ਜਿਹੜੀਆਂ ਜਾਤਾਂ ਪਾਤਾਂ ਜਿਹੜੀਆਂ ਕਾਇਮ ਕਰਨ ਵਾਲੇ ਕੁਝ ਜਿਹੜੇ ਲੋਕ ਆ, ਤੇ ਤੁਸੀਂ ਲਗਾਤਾਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਹੇ ਹੋ, ਅਲੱਗ-ਅਲੱਗ ਜਗ੍ਹਾ ਦੀ, ਅਲੱਗ-ਅਲੱਗ ਸਟੇਟਾਂ ਦੀ ਜਿਹੜੀਆਂ ਵੀਡੀਓ ਪੈ ਰਹੀਆਂ ਤੇ ਕਿਤੇ ਨਾ ਕਿਤੇ ਬਾਬਾ ਸਾਹਿਬ ਤੇ ਟਿੱਪਣੀਆਂ ਹੋ ਰਹੀਆਂ ਕਿ ਬਾਬਾ ਸਾਹਿਬ ਨੇ ਸੰਵਿਧਾਨ ਨਹੀਂ ਲਿਖਿਆ, ਤੇ ਕਿਤੇ ਨਾ ਕਿਤੇ ਜਾਤੀਵਾਦ ਪਨਪ ਰਿਹਾ, ਜੋ ਦੇਸ਼ ਦੇ ਭਵਿੱਖ ਲਈ ਇਹ ਬਹੁਤ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਮਾੜੀਆਂ ਘਟਨਾਵਾਂ ਹੋ ਸਕਦੀਆਂ। ਇਸ ਕਾਰਨ ਕਿਉਂਕਿ ਜਿੱਥੇ ਲੋਕ ਜਾਤੀਵਾਦੀ ਹੋਣਗੇ, ਉੱਥੇ ਘਟਨਾਵਾਂ ਹੋਣ ਦਾ ਜਿਹੜਾ ਖਦਸ਼ਾ ਰਹਿੰਦਾ। ਤੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆਪਾਂ ਤੁਹਾਡੇ ਸਾਰਿਆਂ ਦੇ ਨਾਲ ਸਾਂਝੀਆਂ ਕਰਦੇ ਹਾਂ। ਤੇ ਆ ਇੱਕ ਹੋਰ ਇੱਕ ਘਟਨਾ ਜਿਹੜੀ ਸਾਹਮਣੇ ਆਈ ਆ ਨਿਕਲ ਕੇ, ਆ ਵੀਡੀਓ ਦੇਖਿਓ ਤੁਸੀਂ ਸਾਰੇ ਸਾਥੀ ਕਿ ਕੀ ਬੋਲ ਰਿਹਾ ਇਹ ਬੰਦਾ।
हम भी कुछ करके दिखाएंगे। हम भी उस माई के लाल हैं, कोई भंगड़ चमारी के मुंह से पैदा नहीं है, हम भी नाथ समाज से पैदा हैं।
ਔਰ ਇਹ ਕਹਿ ਰਿਹਾ ਕਿ ਅਸੀਂ ਭੰਗੀ ਚਮਾਰਾਂ ਦੇ ਜਿਹੜੇ ਨਹੀਂ ਪੈਦਾ ਹੋਏ, ਵੀ ਅਸੀਂ ਆਪਣੇ ਸਮਾਜ ਦੇ ਆ, ਅਸੀਂ ਵੀ ਕੁਝ ਕਰਕੇ ਦਿਖਾਈਏ। ਤੇ ਇਸ ਦਾ ਸਾਫ਼-ਸਾਫ਼ ਕਹਿਣਾ, ਪਹਿਲੀ ਤਾਂ ਗੱਲ ਇਹ ਆ, ਜਿਹੜੇ ਇਹ ਸ਼ਬਦ ਬੋਲ ਰਿਹਾ ਭੰਗੀ ਸ਼ਬਦ, ਜੋ ਐਸ ਸੀ ਸਮਾਜ ਨੂੰ ਜਿਹੜੇ ਜਾਤੀਵਾਦੀ ਲੋਕ ਕਹਿੰਦੇ ਆ, ਤੇ ਉਹ ਸਾਡੇ ਕਦੀ ਸਮਾਜ ਨੂੰ ਅਪਸ਼ਬਦ ਕਿਸੇ ਤਰ੍ਹਾਂ ਬੁਲਾ ਕੇ ਜਾਂ ਕਿਸੇ ਤਰ੍ਹਾਂ ਬੁਲਾ ਕੇ ਤੇ ਜਾਂ ਐਸ ਸੀ ਸਮਾਜ, ਰਵਿਦਾਸੀਆ ਸਮਾਜ ਨੂੰ ਜਿਹੜੀ ਟਾਰਗੇਟ ਕੀਤਾ ਜਾਂਦਾ। ਤੇ ਇਸ ਦਾ ਸਾਫ਼-ਸਾਫ਼ ਕਹਿਣਾ ਵੀ ਜਿਹੜੇ ਭੰਗੀ ਆ ਐਸ ਸੀ ਸਮਾਜ ਦੇ ਲੋਕ, ਜਿਨ੍ਹਾਂ ਨੂੰ ਇਹ ਭੰਗੀ ਕਹਿ ਰਹੇ ਆ, ਤੇ ਚਮਾਰ, ਵੀ ਇਹ ਕੁਛ ਨਹੀਂ ਕਰ ਸਕਦੇ। ਇਹਨਾਂ ਦਾ ਕਹਿਣ ਦਾ ਭਾਵ ਆ ਕਿ ਮੈਂ ਉਸ ਸਮਾਜ ਤੋਂ ਪੈਦਾ ਨਹੀਂ ਹੋਇਆ ਕਿ ਜਿਹੜੇ ਵੀ ਮੈਂ ਆਹ ਸਮਾਜ ਤੋਂ ਆ ਤੇ ਵੀ ਅਸੀਂ ਆਹ ਕੁਛ ਕਰ ਰਹੇ ਆ। ਦੇਖੋ, ਸਰਬ ਸਮਾਜ ਦੀ ਜਿਹੜੀ ਅਸੀਂ ਰਿਸਪੈਕਟ ਕਰਦੇ ਆ, ਕਿਉਂਕਿ ਸਾਰੇ ਧਰਮਾਂ ਦੀ ਰਿਸਪੈਕਟ ਕਰਨਾ, ਜੇ ਆਪਾਂ ਰਿਸਪੈਕਟ ਕਰਾਂਗੇ, ਉਹਨਾਂ ਦੇ ਗੁਰੂਆਂ ਪੀਰਾਂ ਦੀ ਰਿਸਪੈਕਟ ਕਰਾਂਗੇ, ਕਿਸੇ ਵੀ ਧਰਮ ਦੇ ਆ, ਤੇ ਅਸੀਂ ਵੀ ਚਾਹੁੰਦੇ ਹਾਂ ਵੀ ਕਿ ਸਾਡੇ ਸਮਾਜ ਦੇ ਰਹਿਬਰਾਂ ਦੀ ਰਿਸਪੈਕਟ ਹੋਵੇ ਤੇ ਕਿਸੇ ਨੂੰ ਵੀ ਮਾੜਾ ਬੋਲਿਆ ਨਾ ਜਾਵੇ। ਤੇ ਇੱਥੇ ਜਿਹੜੀ ਆ ਜਾਤ ਪਾਤ ਪਨਪਾਉਣ ਵਾਲੇ ਇਹੋ ਜਿਹੇ ਲੋਕ ਆ, ਤੇ ਅੱਜ ਕੱਲ੍ਹ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀਆਂ, ਤੇ ਇਹਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਿਹੜਾ ਐਸ ਸੀ ਸਮਾਜ ਆ, ਵਾਲਮੀਕੀ ਸਮਾਜ ਆ, ਰਵਿਦਾਸੀਆ ਸਮਾਜ ਆ, ਉਹ ਬੜਾ ਪੜ੍ਹ ਚੁੱਕਾ ਤੇ ਅੱਜ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਆ। ਤੇ ਤੁਹਾਡੇ ਅੱਜ ਵੀ ਕਈ ਸਟੇਟਾਂ ਦੇ ਵਿੱਚ ਲੋਕ ਲੱਗੇ ਹੋਏ ਆ ਵੀ ਕਿਤੇ ਨਾ ਕਿਤੇ ਇਹਨਾਂ ਨੂੰ, ਐਸ ਸੀ ਸਮਾਜ ਨੂੰ ਜਿਹੜਾ ਆ ਨੀਵਾਂ ਦਿਖਾਇਆ ਜਾਵੇ। ਪਰ ਬੇਸ਼ੱਕ ਭਾਰਤ ਦੀ ਕੁਝ ਜਗ੍ਹਾ ਦੇ ਉੱਤੇ ਤੁਸੀਂ ਐਸ ਸੀ ਸਮਾਜ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਪੂਰੇ ਭਾਰਤ ਦੇ ਵਿੱਚ ਐਸ ਸੀ ਸਮਾਜ ਦੇ ਲੋਕ ਬਹੁਤ ਐਜੂਕੇਟਡ ਹੋ ਚੁੱਕੇ ਆ, ਪੜ੍ਹ ਚੁੱਕੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਬੱਚੇ ਪੜ੍ਹਨਗੇ। ਔਰ ਅੱਜ ਵੀ ਤੁਸੀਂ ਦੇਖੋਗੇ ਕਿ ਲਾਅ ਪੂਰੇ ਜਿੱਥੇ ਭਾਰਤ ਦੇ ਵਿੱਚ ਸਾਡੇ ਅਫਸਰ ਵੀ ਲੱਗੇ ਆ, ਸਾਡੇ ਵਕੀਲ ਵੀ ਲੱਗੇ ਆ ਤੇ ਸਾਡੇ ਵਿਦਵਾਨ ਵੀ ਬੈਠੇ ਆ, ਪਰ ਤੁਹਾਡੇ ਵਰਗੇ ਜਿਹੜੇ ਲੋਕ ਆ, ਜਿਨ੍ਹਾਂ ਦਾ ਜਿਹੜਾ ਖਾਨਾ ਮੈਂ ਕਹਿੰਦਾ ਛੋਟਾ, ਜਿਨ੍ਹਾਂ ਦੇ ਜਾਤੀਵਾਦ ਹੀ ਭਰਿਆ, ਤੇ ਤੁਸੀਂ ਇਸ ਤਰ੍ਹਾਂ ਜਿਹੜਾ ਬੋਲਣਾ, ਕਿਉਂਕਿ ਤੁਹਾਡੇ ਜਾਤੀਵਾਦ ਨਹੀਂ ਜਾਣਾ। ਤੁਸੀਂ ਜਿਹੜੀਆਂ ਪਹਿਲਾਂ ਵਾਲੀਆਂ ਭਾਪੜੀਆਂ ਭਾਲਦੇ ਹੋ, ਉਹ ਤਾਂ ਨਹੀਂ ਹੋਣੀਆਂ, ਕਿਉਂਕਿ ਐਸ ਸੀ ਸਮਾਜ ਦੀ ਜੁੱਤੀ ਦੇ ਵਿੱਚ ਦਮ ਆ। ਜਿਹੜਾ ਜਿਹੜਾ ਐਸ ਸੀ ਸਮਾਜ ਨੂੰ ਮਾੜਾ ਬੋਲੂਗਾ, ਉਹਦੇ ਉੱਤੇ ਕਾਰਵਾਈ ਵੀ ਕਰਵਾਵਾਂਗੇ ਔਰ ਉਸ ਦਾ ਜਿਹੜਾ ਸੋਧਾ ਵੀ ਲਾਵਾਂਗੇ, ਕਿਉਂਕਿ ਸਾਨੂੰ ਪਤਾ ਵੀ ਅਸੀਂ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਕਿਸ ਤਰ੍ਹਾਂ ਜਿਹੜਾ ਸਾਡੇ ਰਹਿਬਰਾਂ ਨੂੰ ਮਾੜਾ ਬੋਲਦਾ, ਜਿਹੜਾ ਸਾਡੀ ਕਾਸਟ ਨੂੰ ਮਾੜਾ ਬੋਲਦਾ, ਤੇ ਕੀ ਇਹ ਤੁਹਾਡੇ ਖਾਣ ਆਉਂਦੇ ਆ? ਇਹ ਮਿਹਨਤੀ ਲੋਕ ਆ। ਇਹ ਜਿਹੜੇ ਲੋਕ ਉਹ ਆ ਜਿਨ੍ਹਾਂ ਨੂੰ ਸੂਰਮੇ ਕਿਹਾ ਜਾਂਦਾ, ਤੇ ਇਹਨਾਂ ਦਾ ਇਤਿਹਾਸ ਫਰੋਲ ਕੇ ਦੇਖੋ। ਪਰ ਤੁਸੀਂ ਅੱਜ ਵੀ 100 ਸਾਲ ਜਿਹੜਾ ਜਿਨ੍ਹਾਂ ਦੇ ਜਾਤੀਵਾਦ ਆ, ਅੱਜ ਵੀ ਸਾਡੇ ਨਾਲੋਂ ਪਿੱਛੇ ਹੋ ਤੁਸੀਂ। ਕਦੇ ਤਾਂ ਸਾਡੇ ਰਹਿਬਰ ਰੜਕਦੇ ਆ ਤੇ ਕਦੇ ਸਾਡੀ ਕਾਸਟ ਰੜਕਦੀ ਆ, ਪਰ ਸਰਵ ਸਮਾਜ ਦੇ ਵਿੱਚੋਂ ਕੁਝ ਲੋਕ ਹੀ ਇਦਾਂ ਦੇ ਜਿਹੜੇ ਆ ਜਾਤੀਵਾਦ ਫੈਲਾਉਂਦੇ ਆ। ਪਰ ਇਹਨਾਂ ਦੇ ਕਾਰਨ ਕਿਤੇ ਨਾ ਕਿਤੇ ਸਾਡੀਆਂ ਭਾਈਚਾਰਕ ਸਾਂਝਾਂ ਖਰਾਬ ਹੁੰਦੀਆਂ, ਕਿਤੇ ਨਾ ਕਿਤੇ ਜਾਤੀ ਵਿਤਕਰੇ ਪੈਦਾ ਹੁੰਦੇ ਆ। ਸੋ ਪੂਰੇ ਭਾਰਤ ਦੇ ਵਿੱਚ ਅਲੱਗ-ਅਲੱਗ ਜਿਹੜੇ ਧਰਮਾਂ ਦੇ ਲੋਕ ਰਹਿੰਦੇ ਆ ਤੇ ਸਾਨੂੰ ਚਾਹੀਦਾ ਕਿ ਹਰ ਇੱਕ ਧਰਮ ਦਾ ਆਪਾਂ ਸਤਿਕਾਰ ਕਰੀਏ, ਹਰ ਇੱਕ ਧਰਮ ਦੇ ਰਹਿਬਰਾਂ ਦਾ ਸਤਿਕਾਰ ਕਰੀਏ। ਤੇ ਮੈਂ ਇਹੋ ਜਿਹੀਆਂ ਜਿਹੜੀਆਂ ਝੂਠਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਸਾਰਿਆਂ ਦਾ ਸਤਿਕਾਰ ਕਰੋ, ਤਾਂ ਹੀ ਤੁਹਾਨੂੰ ਸਤਿਕਾਰ ਮਿਲਣਾ। ਜੇਕਰ ਤੁਸੀਂ ਸਾਡਾ, ਸਾਡੇ ਧਰਮ ਦਾ, ਸਾਡੇ ਰਹਿਬਰਾਂ ਦਾ ਅਪਮਾਨ ਕਰੋਗੇ, ਤਾਂ ਸਾਡੇ ਕੋਲੋਂ ਸਤਿਕਾਰ ਨਾ ਭਾਲਿਓ। ਅਸੀਂ ਵੀ ਉਹਨਾਂ ਨੂੰ ਸਤਿਕਾਰ ਦੇਵਾਂਗੇ ਜੋ ਸਾਡੇ ਰਹਿਬਰਾਂ ਦਾ ਸਤਿਕਾਰ ਕਰਦਾ, ਤੇ ਅਸੀਂ ਵੀ ਉਹਨਾਂ ਦਾ ਸਤਿਕਾਰ ਕਰਾਂਗੇ ਜੋ ਸਾਡੀ ਧਰਮ ਦਾ ਸਤਿਕਾਰ ਕਰਦਾ, ਸਾਡੀ ਕਾਸਟ ਦਾ ਸਤਿਕਾਰ ਕਰਦਾ ਔਰ ਜੋ ਜਾਤੀ ਵਿਤਕਰਾ ਰੱਖਦਾ। ਉਹਨਾਂ ਹੰਕਾਰੀਆਂ ਨੂੰ ਚੇਤਾਵਨੀ ਦਿੰਦੇ ਆ ਕਿ ਸਮਝ ਜਾਓ, ਜੇਕਰ ਤੁਸੀਂ ਨਾ ਸਮਝੇ ਤਾਂ ਕਾਨੂੰਨੀ ਤਰੀਕੇ ਨਾਲ ਵੀ ਸਮਝਾਵਾਂਗੇ। ਜੇਕਰ ਕਾਨੂੰਨ ਤੋਂ ਬਾਹਰ ਜਾ ਕੇ ਸਾਨੂੰ ਸਮਝਾਉਣਾ ਪੈ ਗਿਆ ਤੇ ਤਾਂ ਵੀ ਸਮਝਾਵਾਂਗੇ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।